ਮਾਹੀਆ ਢੋਲ ਸਿਪਾਹੀਆ ਵੇ ਮੈਂ ਗਾਉਂਦੀ ਆਂ, ਗਾਉਣ ਬਹਾਨੇ ਤੇਰੀ ਸੁੱਖ ਮਨਾਉਂਦੀ ਆਂ। ਵੇ ਮਾਹੀਆ ਮਾਹੀਆ ਢੋਲ ਸਿਪਾਹੀਆ ਵੇ ਮੈਂ ਗਾਉਂਦੀ ਆਂ, ਗਾਉਣ ਬਹਾਨੇ ਤੇਰੀ ਸੁੱਖ ਮਨਾਉਂਦੀ ਆਂ। ਮਾਹੀਆ ਢੋਲ ਸਿਪਾਹੀਆ ਜਾ ਬਹਿ ਜਾਵੇ, ਸਾਡੇ ਦਿਲ ਦੀ ਸੁਣ ਜਾ ਦਿਲ ਦੀ ਕਹਿ ਜਾਵੇ। ਹਾਏ ਵੇ ਸਾਡੇ ਦਿਲ ਦੀ ਸੁਣ ਜਾ ਆਪਣੀ ਕਹਿ ਜਾਵੇ। ਮਾਹੀਆ ਢੋਲ ਸਿਪਾਹੀਆ ਵੇ ਮੈਂ ਗਾਉਂਦੀ ਆਂ, ਗਾਉਣ ਬਹਾਨੇ ਤੇਰੀ ਸੁੱਖ ਮਨਾਉਂਦੀ ਆਂ। ਹੋਏ ਹੋਏ ਮਾਹੀਆ ਢੋਲ ਸਿਪਾਹੀਆ ਵੇ ਮੈਂ ਗਾਉਂਦੀ ਆਂ, ਗਾਉਣ ਬਹਾਨੇ ਤੇਰੀ ਸੁੱਖ ਮਨਾਉਂਦੀ ਆਂ। ਮਾਹੀਆ ਢੋਲ ਸਿਪਾਹੀਆ ਵੇ ਤੂੰ ਬੋਲ ਸਹੀ, ਇਸ ਬਹਾਨੇ ਦਿਲ ਦੀ ਕੁੰਡੀ ਖੋਲ ਸਹੀ। ਹਾਏ ਵੇ ਇਸ ਬਹਾਨੇ ਦਿਲ ਦੀ ਕੁੰਡੀ ਖੋਲ ਸਹੀ। ਮਾਹੀਆ ਢੋਲ ਸਿਪਾਹੀਆ ਵੇ ਮੈਂ ਗਾਉਂਦੀ ਆਂ, ਗਾਉਣ ਬਹਾਨੇ ਤੇਰੀ ਸੁੱਖ ਮਨਾਉਂਦੀ ਆਂ। ਮਾਹੀਆ ਢੋਲ ਸਿਪਾਹੀਆ ਵੇ ਮੈਂ ਗਾਉਂਦੀ ਆਂ, ਗਾਉਣ ਬਹਾਨੇ ਤੇਰੀ ਸੁੱਖ ਮਨਾਉਂਦੀ ਆਂ। ਮਾਹੀਆ ਢੋਲ ਸਿਪਾਹੀਆ ਵੇ ਗੱਲ ਫਰਜ਼ਾਂ ਦੀ, ਤੇਰੇ ਬਿਨ ਤਾਂ ਮੈਂ ਅੜਿਆ ਵੇ ਮਰ ਜਾਂਗੀ। ਹਾਏ ਵੇ ਤੇਰੇ ਬਿਨ ਤਾਂ ਮੈਂ ਅੜਿਆ ਵੇ ਮਰ ਜਾਂਗੀ। ਮਾਹੀਆ ਢੋਲ ਸਿਪਾਹੀਆ ਵੇ ਮੈਂ ਗਾਉਂਦੀ ਆਂ, ਗਾਉਣ ਬਹਾਨੇ ਤੇਰੀ ਸੁੱਖ ਮਨਾਉਂਦੀ ਆਂ। ਮਾਹੀਆ ਢੋਲ ਸਿਪਾਹੀਆ ਵੇ ਮੈਂ ਗਾਉਂਦੀ ਆਂ, ਗਾਉਣ ਬਹਾਨੇ ਤੇਰੀ ਸੁੱਖ ਮਨਾਉਂਦੀ ਆਂ।